ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗਨਿਕਾ ਦੀ, ਜਿਸ ਦਾ ਨਾਮ ਗੁਰਬਾਣੀ ਦੇ ਵਿੱਚ ਵੀ ਦਰਜ ਹੈ। ਗਨਿਕਾ ਦਾ ਅਸਲੀ ਨਾਮ ਚੰਦਰਮੁਖੀ ਸੀ, ਜੋ ਕਿ ਇੱਕ ਕੋਠੇ ਦੇ ਵਿੱਚ ਕੰਮ ਕਰਦੀ ਸੀ। ਇੱਕ ਵਾਰ ਕੀ ਹੋਇਆ, ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੋ ਰਹੀ ਸੀ। ਇੱਕ ਸਾਧੂ ਜੋ ਕਿ ਸ਼ਹਿਰ ਦੇ ਬਾਹਰ ਰਹਿੰਦਾ ਸੀ, ਜ਼ਿਆਦਾ ਬਾਰਿਸ਼ ਹੋਣ ਕਰਕੇ ਉਸਦੇ ਤੋਤੇ ਨੂੰ ਠੰਡ ਲੱਗ ਗਈ ਅਤੇ ਉਹ ਆਸਰਾ ਲੱਭਣ ਵਾਸਤੇ ਸ਼ਹਿਰ ਵੱਲ ਪਰਤ ਪਿਆ। ਜਦੋਂ ਉਹ ਸ਼ਹਿਰ ਵਿੱਚ ਪਹੁੰਚਿਆ ਤਾਂ ਗਨਿਕਾ ਆਪਣੇ ਘਰ ਕੋਠੇ ਦੇ ਅੰਦਰ ਹਾਰ ਸ਼ਿੰਗਾਰ ਕਰਕੇ ਤਿਆਰ ਹੋ ਕੇ ਬੈਠੀ ਸੀ। ਜਦੋਂ ਸਾਧੂ ਨੇ ਦੇਖਿਆ ਕਿ ਇੱਕ ਘਰ ਦੇ ਅੰਦਰ ਦੀਵਾ ਜਗ ਰਿਹਾ ਹੈ, ਤਾਂ ਸਾਧੂ ਉਸ ਘਰ ਵੱਲ ਨੂੰ ਤੁਰ ਪਿਆ। ਉਸ ਘਰ ਵੱਲ ਨੂੰ ਜਾ ਕੇ ਉਸਨੇ ਦਰਵਾਜ਼ੇ ਤੇ ਜਾ ਕੇ ਆਵਾਜ਼ ਲਗਾਈ ਕਿ ਕੋਈ ਹੈ? ਤਾਂ ਗਨਿਕਾ ਉੱਠ ਕੇ ਦਰਵਾਜ਼ੇ ਵੱਲ ਨੂੰ ਆਈ। ਜਦੋਂ ਉਸਨੇ ਜਦੋਂ ਸਾਧੂ ਨੇ ਦੇਖਿਆ ਕਿ ਇੱਕ ਇਸਤਰੀ ਹਾਰ ਸ਼ਿੰਗਾਰ ਕਰਕੇ ਉਸਨੂੰ ਦੇਖ ਰਹੀ ਹੈ, ਤਾਂ ਸਾਧੂ ਨੇ ਕਿਹਾ ਕਿ ਬੇਟੀ, ਮੈਂ ਇੱਕ ਸਾਧੂ ਫਕੀਰ ਹਾਂ, ਮੈਂ ਸ਼ਹਿਰ ਦੇ ਬਾਹਰ ਰਹਿੰਦਾ ਹਾਂ। ਜ਼ਿਆਦਾ ਬਾਰਿਸ਼ ਹੋਣ ਕਰਕੇ ਮੇਰੇ ਤੋਤੇ ਨੂੰ ਠੰਡ ਲੱਗ ਗਈ ਹੈ। ਅਸੀਂ ਇੱਕ ਰਾਤ ਦਾ ਸਹਾਰਾ ਲੱਭਣ ਵਾਸਤੇ ਆਪ ਜੀ ਦੇ ਘਰ ਆਏ ਹਾਂ, ਕਿ ਆਪ ਜੀ ਇੱਕ ਦਿਨ ਵਾਸਤੇ ਸਾਨੂੰ ਆਸਰਾ ਦੇ ਸਕਦੇ ਹੋ? ਤਾਂ ਗਨਿਕਾ ਨੇ ਜਦੋਂ ਸਾਧੂ ਦੇ ਮੂੰਹੋਂ ਬੇਟੀ ਸੁਣਿਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋਈ। ਤਾਂ ਉਸਨੇ ਕਿਹਾ ਕਿ ਮੈਂ ਇੱਕ ਕੋਠੇ ਵਾਲੀ ਹਾਂ, ਕਿ ਆਪ ਜੀ ਇੱਕ ਕੋਠੇ ਵਾਲੇ ਦੇ ਘਰ ਰਹਿਣਾ ਪਸੰਦ ਕਰੋਗੇ? ਤਾਂ ਸਾਧੂ ਫਕੀਰ ਨੇ ਕਿਹਾ ਕਿ ਬੇਟੀ, ਇਨਸਾਨ ਦੇ ਕਰਮ ਮਾੜੇ ਨਹੀਂ ਹੁੰਦੇ, ਇਨਸਾਨ ਬੁਰਾ ਨਹੀਂ ਹੁੰਦਾ, ਬਸ ਇਨਸਾਨ ਦੇ ਕਰਮ ਅਗਰ ਉਹ ਸਹੀ ਕਰਨਾ ਚਾਹਵੇ ਤੇ ਉਹ ਕਰ ਸਕਦਾ ਆ। ਤਾਂ ਗਨਿਕਾ ਨੇ ਸਾਧੂ ਫਕੀਰ ਨੂੰ ਅੰਦਰ ਬੁਲਾਇਆ ਅਤੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਗਨਿਕਾ ਨੇ ਦੇਖਿਆ ਕਿ ਸਾਧੂ ਫਕੀਰ ਦਾ ਤੋਤਾ ਹਰ ਵਕਤ ਰਾਮ ਦਾ ਰਾਮ ਦਾ ਨਾਮ ਜਪਦਾ ਰਹਿੰਦਾ ਹੈ, ਤੇ ਗਨਿਕਾ ਜਦੋਂ ਉਸਦੇ ਲਾਗੇ ਬੈਠੀ ਤਾਂ ਉਸਨੇ ਜਦੋਂ ਤੋਤੇ ਦੇ ਮੂੰਹੋਂ ਰਾਮ ਰਾਮ ਸੁਣਿਆ ਤੇ ਉਸਦੇ ਮਨ ਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਜਦੋਂ ਸਵੇਰ ਹੋਈ ਤਾਂ ਸਾਧੂ ਵਾਪਸ ਜਾਣ ਲੱਗਿਆਂ ਉਪਹਾਰ ਦੇ ਤੌਰ ਤੇ ਆਪਣਾ ਤੋਤਾ ਗਨਿਕਾ ਨੂੰ ਭੇਟ ਕਰ ਦਿੰਦਾ ਹੈ ਅਤੇ ਗਨਿਕਾ ਨੂੰ ਕਹਿੰਦਾ ਹੈ ਕਿ ਇਸ ਦੇ ਨਾਲ ਬੈਠ ਕੇ ਰਾਮ ਦਾ ਨਾਮ ਜਪਿਆ ਕਰ। ਤਾਂ ਥੋੜ੍ਹੇ ਦਿਨ ਬਾਅਦ ਗਨਿਕਾ ਰੋਜ਼ ਤੋਤੇ ਦੇ ਨਾਲ ਬੈਠ ਕੇ ਰਾਮ ਦਾ ਨਾਮ ਜਪਣ ਲੱਗ ਗਈ। ਇੱਕ ਦਿਨ ਐਸਾ ਆਇਆ ਕਿ ਉਹ ਇੰਨੀ ਜ਼ਿਆਦਾ ਰਾਮ ਰਾਮ ਦਾ ਨਾਮ ਜਪ ਕੇ ਇੰਨੀ ਜ਼ਿਆਦਾ ਲੀਨ ਹੋ ਗਈ ਕਿ ਉਸ ਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ। ਇੱਕ ਦਿਨ ਉਹ ਇੰਨਾ ਜ਼ਿਆਦਾ ਲੀਨ ਹੋ ਗਈ ਕਿ ਗਨਿਕਾ ਦੀ ਸੁੱਧ ਪਰਮਾਤਮਾ ਦੇ ਵਿੱਚ ਲੀਨ ਹੋ ਗਈ। ਜਦੋਂ ਉਹ ਅਕਾਲ ਪੁਰਖ ਦੇ ਨਾਲ ਬਿਲਕੁਲ ਲੀਨ ਹੋ ਗਈ ਜਾਪ ਕਰਦੇ ਕਰਦੇ, ਤਾਂ ਪਰਮਾਤਮਾ ਦੇ ਉਸਦੇ ਕੰਮ ਤੋਂ ਉਸ ਨੂੰ ਦੂਰ ਕਰਨ ਲਈ, ਕਿ ਉਹ ਭਾਵ ਕਿ ਉਹ ਹੋਰ ਵੀ ਆਪਣੀ ਜ਼ਿੰਦਗੀ ਨੂੰ ਨਰਕ ਨਾ ਬਣਾਏ, ਤਾਂ ਪਰਮਾਤਮਾ ਸੱਪ ਦਾ ਰੂਪ ਲੈ ਕੇ ਤੋਤੇ ਦੀ ਜਗ੍ਹਾ ਤੇ ਪਿੰਜਰੇ ਦੇ ਵਿੱਚ ਆ ਕੇ ਬੈਠ ਗਏ। ਜਦੋਂ ਗਨਿਕਾ ਨੇ ਤੋਤੇ ਨੂੰ ਪਿੰਜਰੇ ਚੋਂ ਬਾਹਰ ਕੱਢਣਾ ਚਾਹਿਆ ਤੇ ਸੱਪ ਨੇ ਗਨਿਕਾ ਨੂੰ ਡੰਗ ਮਾਰ ਦਿੱਤਾ, ਜਿਸ ਦੇ ਨਾਲ ਗਨਿਕਾ ਨੇ ਆਪਣਾ ਸਰੀਰ ਤਿਆਗਤਾ ਅਤੇ ਗਨਿਕਾ ਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ। ਸੋ ਇਸ ਸਾਖੀ ਦੇ ਵਿੱਚ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਹਮੇਸ਼ਾ ਗਨਿਕਾ ਬੁਰਿਆਂ ਦੀ ਸੰਗਤ ਕਰਦੀ ਸੀ, ਪਰ ਇੱਕ ਦਿਨ ਜਦੋਂ ਉਸਨੇ ਇੱਕ ਚੰਗੇ ਇਨਸਾਨ ਦੀ ਸੰਗਤ ਕੀਤੀ ਤਾਂ ਉਸਦੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ। ਉਮੀਦ ਕਰਦੇ ਹਾਂ ਆਪ ਸਭ ਨੂੰ ਸਾਡੀ ਇਹ ਸਾਖੀ ਵਧੀਆ ਲੱਗੀ ਹੋਏਗੀ। ਅਗਰ ਆਪ ਜੀ ਨੂੰ ਸਾਡੀ ਇਹ ਸਾਖੀ ਵਧੀਆ ਲੱਗੀ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।